I think there was seventy thousand companies registered last year. Yeah. And here's another super salesperson. Deepak is the hardest working M P P we have down there. And he loves.
ਕੋਈ ਵੀ ਚੀਜ਼ ਹੈਗੀ ਹੈ, ਲੋਕਾਂ ਨਾਲ ਜੁੜਨ ਵਾਸਤੇ, ਲੋਕਾਂ ਨੂੰ ਸੁਣਨ ਵਾਸਤੇ ਔਰ ਲੋਕਾਂ ਨਾਲ ਸੈਲੀਬ੍ਰੇਟ ਕਰਨ ਵਾਸਤੇ ਹਰ ਮੌਕਾ ਜਿਹੜਾ ਮਿਲੇ, ਉਹ ਪਰਮਾਤਮਾ ਦਾ ਧੰਨਵਾਦ ਕਰੀਦਾ ਹੈਗਾ ਤੇ ਕਰਨ ਦੀ ਕੋਸ਼ਿਸ਼ ਕਰੀਦਾ ਹੈਗਾ। ਅਸੀਂ ਪੇਂਟ ਨਾਈਟ ਹੈਗੀ ਹੈ, ਫੈਮਿਲੀ ਪੇਂਟ ਨਾਈਟ ਕਰੀਦੀ ਹੈਗੀ ਹੈ। ਉਸ ਤੋਂ ਇਲਾਵਾ ਅਸੀਂ ਇੱਕ thanks giving ਜਿਹੜਾ ਹੈਗਾ ਡਿਨਰ ਕਰੀਦਾ ਹੈਗਾ। ਉਹਦੇ ਵਿੱਚ ਅਸੀਂ ਅਲੂਮੀ ਜਿਹੜੀ ਲਾਈਟ ਸ਼ੋ ਹੈਗਾ, ਜਿਹਦੇ ਚ ਵੀਹ ਮਿਲੀਅਨ ਲਾਈਟਸ ਨੇ, ਉੱਥੇ ਸੈਲੀਬ੍ਰੇਟ ਕਰਦੇ। ਤਾਂ ਪੂਰੀ ਕੋਸ਼ਿਸ਼ ਕਰਦੇ ਹੈਗੇ ਕੈਨੇਡਾ ਡੇ ਦੇ ਵਿੱਚ ਸੈਲੀਬ੍ਰੇਟ ਕਰਦੇ, ਤਾਂ ਕੋਈ ਕਿ ਜਿੰਨਾ ਵੀ ਜ਼ਿਆਦਾ ਪਰਮਾਤਮਾ ਐਨਰਜੀ ਦੇ ਸਕੇ, ਓਨਾ ਹੀ ਜ਼ਿਆਦਾ ਕਮਿਊਨਿਟੀ ਨਾਲ ਜੁੜ ਸਕੇ। ਖਾਲੀ ਲੋਕੀ ਸਾਡੇ ਕੋਲ ਆ ਕੇ ਪ੍ਰੋਬਲਮਸ, ਇਸ਼ੂ ਹੀ ਨਹੀਂ ਦੱਸਦੇ ਹੈ, ਪਰ ਇਹ ਵੀ ਦੱਸਦੇ ਨੇ ਕਿ ਵੀ ਆਹ ਜਿਹੜੇ ਤੁਸੀਂ ਕੰਮ ਕੀਤੇ ਨੇ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਇੱਕ ਐਨਰਜੀ ਦਿੰਦਾ ਹੈਗਾ, ਇੱਕ ਲਾਈਕ it's an oxygen ਕਿ ਜਦ ਸਾਨੂੰ ਪਤਾ ਲੱਗਦਾ ਹੈ ਵੀ ਅਸੀਂ ਕੁਝ ਕਰ ਰਹੇ ਹਾਂ, ਉਹਦੇ ਨਾਲ ਕੁਝ ਬਿਹਤਰੀ ਹੋ ਰਹੀ ਹੈ, ਕਮਿਊਨਿਟੀ ਨੂੰ ਫਾਇਦਾ ਹੋ ਰਿਹਾ ਹੈ। ਸੋ ਪਿਛਲੇ ਛੇ ਸਾਲਾਂ ਚ ਅਗਰ ਗੱਲ ਕਰੀਏ, ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੇ ਕਿ ਇੱਕ ਸੌ ਚੁਰੰਜਾ ਇੱਕ ਸੌ ਚੁਰੰਜਾ ਬਿਲੀਅਨ ਡਾਲਰ ਰੈਵਨਿਊ ਹੁੰਦਾ ਸੀ, ਅੱਜ ਦੋ ਸੌ ਚਾਰ ਬਿਲੀਅਨ ਡਾਲਰ ਰੈਵਨਿਊ ਹੋ ਗਿਆ ਹੈਗਾ। ਜਿਹੜਾ ਇਹ ਇਨਕਰੀਜ਼ ਇਨ ਰੈਵਨਿਊ ਹੈ, ਉਹਦੇ ਵਿੱਚ ਕੋਈ ਵੀ ਇੱਕ ਵੀ ਸਿੰਗਲ ਵੀ ਫੀਸ ਨਹੀਂ ਇਨਕਰੀਜ਼ ਕੀਤੀ ਗਈ, ਸਿੰਗਲ ਟੈਕਸ ਨਹੀਂ ਲਗਾਇਆ ਗਿਆ। ਇਹ ਸਾਰੇ ਲੋਕਾਂ ਦੀ ਮਿਹਨਤ ਹੈਗੀ ਹੈ।
There's over eight hundred thousand more people working today than there was six years ago. That's eight hundred thousand people getting a better job and a bigger paycheck.
ਸੋ ਹੁਣ ਤੁਸੀਂ ਜੇ ਟੈਕਸੀ ਡਰਾਈਵਰ ਹੈਗੇ, ਤੁਹਾਡੇ ਕੋਲ ਜੌਬ ਨਹੀਂ ਹੈਗੀ ਮੰਨ ਲਓ, ਪਰ ਇੱਕ ਜੌਬ ਖਾਲੀ ਪਈ ਹੈਗੀ ਹੈ ਜਿਹੜੀ ਕਿ ਵੈਲਡਿੰਗ ਦੀ ਹੈਗੀ। So what the government is doing, they we call it Better Jobs Ontario program, ਜਿਹਦੇ ਚ ਤੁਸੀਂ ਫ੍ਰੀ ਆਪਣੀ ਟ੍ਰੇਨਿੰਗ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਘਰ ਦਾ ਖਰਚਾ ਚਲਾਉਣ ਵਾਸਤੇ ਗਵਰਨਮੈਂਟ ਪੈਸੇ ਦਿੰਦੀ ਹੈਗੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਮਿਸੀਸਾਗਾ ਦੇ ਵਿੱਚ ਹਾਂ, ਜਿੱਥੇ ਐਮਪੀਪੀ ਦੀਪਕ ਆਨੰਦ ਨੇ ਆਪਣਾ ਜਿਹੜਾ ਐਨੂਅਲੀ ਬਾਰਬੀਕਿਊ ਰੱਖਿਆ। ਸੋ ਦੀਪਕ ਸਾਹਿਬ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ, ਕਵਰ ਕਰ ਰਹੇ ਹੈਗੇ ਹੋ, ਹਜ਼ਾਰਾਂ ਲੱਖਾਂ ਲੋਕਾਂ ਤੱਕ ਇਹ ਇਨਫੋਰਮੇਸ਼ਨ ਲੈ ਜਾ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਦੀਪਕ ਸਾਹਿਬ, ਜਦੋਂ ਆਪਾਂ ਐਨੂਅਲੀ ਰੱਖਦੇ ਹਾਂ, ਵੈਸੇ ਤਾਂ ਆਪਣਾ ਲੋਕਾਂ ਨਾਲ ਵੈਸੇ ਵੀ ਰੂਬਰੂ ਹੁੰਦੇ ਰਹਿੰਦੇ ਹਾਂ, ਪਰ ਕੀ ਫਰਕ ਲੱਗਦਾ ਜਦੋਂ ਇਸ ਤਰ੍ਹਾਂ ਦੇ ਇਵੈਂਟ ਆਪਾਂ ਰੱਖਦੇ ਹਾਂ, ਲੋਕਾਂ ਦੀਆਂ ਆਪਾਂ ਮੁਸ਼ਕਲਾਂ ਤਾਂ ਸੁਣਦੇ ਹੀ ਰਹਿੰਦੇ ਹਾਂ, ਇੱਥੇ ਲੋਕਾਂ ਨੂੰ ਮਿਲਣ ਦਾ ਮਿਲਦਾ, ਉਹਨਾਂ ਦੇ ਜਿਹੜੇ ਜਜ਼ਬਾਤ ਨੇ, ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਕਿੰਨਾ ਕੁ ਫਰਕ ਮਹਿਸੂਸ ਹੁੰਦਾ?
ਅ, ਦੇਖੋ, ਇਹ ਅ, ਪਹਿਲਾਂ ਮੈਂ ਇੱਕ ਥੋੜੀ ਕਲੈਰੀਫਿਕੇਸ਼ਨ ਦੇ ਦਿਆਂ। ਇੱਕ ਐਨੂਅਲ ਇਵੈਂਟ ਤਾਂ ਹੈਗਾ ਐਜ਼ ਅ ਬਾਰਬੀਕਿਊ, ਪਰ ਅਗਰ ਤੁਸੀਂ ਪੂਰੇ ਸਾਲ ਦੀ ਗੱਲ ਕਰੀਏ, ਆਲਮੋਸਟ ਹਰ ਦੂਸਰੇ ਮਹੀਨੇ ਕੋਈ ਨਾ ਕੋਈ ਇਵੈਂਟ ਰੱਖਿਆ ਜਾਂਦਾ ਹੈਗਾ, ਕਿਉਂਕਿ ਕੋਈ ਵੀ ਚੀਜ਼ ਹੈਗੀ ਹੈ ਲੋਕਾਂ ਨਾਲ ਜੁੜਨ ਵਾਸਤੇ, ਲੋਕਾਂ ਨੂੰ ਸੁਣਨ ਵਾਸਤੇ ਔਰ ਲੋਕਾਂ ਨਾਲ ਸੈਲੀਬ੍ਰੇਟ ਕਰਨ ਵਾਸਤੇ ਹਰ ਮੌਕਾ ਜਿਹੜਾ ਮਿਲੇ, ਉਹ ਪਰਮਾਤਮਾ ਦਾ ਧੰਨਵਾਦ ਕਰੀਦਾ ਹੈਗਾ ਤੇ ਕਰਨ ਦੀ ਕੋਸ਼ਿਸ਼ ਕਰੀਦਾ ਹੈਗਾ।
ਹੂੰ ਹੂੰ
ਅਸੀਂ ਪੇਂਟ ਨਾਈਟ ਹੈਗੀ ਹੈ, ਫੈਮਿਲੀ ਪੇਂਟ ਨਾਈਟ ਕਰੀਦੀ ਹੈਗੀ ਹੈ। ਉਸ ਤੋਂ ਇਲਾਵਾ ਅਸੀਂ ਇੱਕ thanks giving ਜਿਹੜਾ ਹੈਗਾ ਡਿਨਰ ਕਰੀਦਾ ਹੈਗਾ, ਉਹਦੇ ਵਿੱਚ ਅਸੀਂ ਅਲੂਮੀ ਜਿਹੜੀ ਲਾਈਟ ਸ਼ੋ ਹੈਗਾ, ਜਿਹਦੇ ਚ ਵੀਹ ਮਿਲੀਅਨ ਲਾਈਟਸ ਨੇ, ਉੱਥੇ ਸੈਲੀਬ੍ਰੇਟ ਕਰਦੇ ਤੇ ਪੂਰੀ ਕੋਸ਼ਿਸ਼ ਕਰਦੇ ਹੈਗੇ ਕੈਨੇਡਾ ਡੇ ਦੇ ਵਿੱਚ ਸੈਲੀਬ੍ਰੇਟ ਕਰਦੇ ਤਾਂ ਕੋਈ ਕਿ ਜਿੰਨਾ ਵੀ ਜ਼ਿਆਦਾ ਪਰਮਾਤਮਾ ਐਨਰਜੀ ਦੇ ਸਕੇ, ਓਨਾ ਹੀ ਜ਼ਿਆਦਾ ਕਮਿਊਨਿਟੀ ਨਾਲ ਜੁੜ ਸਕੇ। ਬਹੁਤ ਅੱਛਾ ਲੱਗਦਾ ਹੈਗਾ, ਕਮਿਊਨਿਟੀ ਆਂਦੀ ਹੈਗੀ ਹੈ, ਅ, ਜੁੜਦੀ ਹੈਗੀ ਹੈ। ਅ, ਇੱਥੇ ਮਿਨਿਸਟਰ ਆਉਂਦੇ ਨੇ, ਪ੍ਰੀਮੀਅਰ ਡਗ ਫੋਰਡ ਹੁਣ ਥੋੜੀ ਦੇਰ ਤੱਕ ਆਉਣ ਵਾਲੇ ਨੇ। ਔਰ ਉਹ ਆਮ ਤੌਰ ਤੇ ਅਸੀਂ ਕਹਿ ਦਿੰਦੇ ਆ ਵੀ ਜ- ਪੰਜਾਬ ਦੀ ਗੱਲ ਕਰੀਏ, ਇੰਡੀਆ ਦੀ ਗੱਲ ਕਰੀਏ, ਜਿਹੜੇ ਚੀਫ ਮਿਨਿਸਟਰ ਨੇ, ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਮਿਲਣਾ ਬੜਾ ਔਖਾ ਹੁੰਦਾ ਹੈਗਾ। ਪਰ ਇੱਥੇ ਤੁਸੀਂ ਦੇਖੋਗੇ, ਉਹ ਕਾਮਨ ਲੋਕਾਂ ਦੇ ਵਿੱਚ ਜੁੜਨਗੇ, ਉਹਦੀ ਕੋਈ ਟਿਕਟ ਨਹੀਂ ਹੈਗੀ ਹੈ। ਲੋਕਾਂ ਨੇ ਜਾ ਕੇ ਆਪਣੀ ਪ੍ਰੋਬਲਮਸ ਦੱਸਣੀਆਂ ਨੇ ਉਹਨਾਂ ਨੂੰ, ਉਹਨਾਂ ਨੂੰ ਸੁਜੈਸ਼ਨ ਦੇਣੇ, ਉਹਨਾਂ ਨੂੰ ਥਾਪੀ ਵੀ ਦੇਣੀ ਹੈਗੀ ਹੈ। ਖਾਲੀ ਲੋਕੀ ਸਾਡੇ ਕੋਲ ਆ ਕੇ ਪ੍ਰੋਬਲਮਸ ਇਸ਼ੂ ਹੀ ਨਹੀਂ ਦੱਸਦੇ ਹੈ, ਪਰ ਇਹ ਵੀ ਦੱਸਦੇ ਨੇ ਕਿ ਵੀ ਆਹ ਜਿਹੜੇ ਤੁਸੀਂ ਕੰਮ ਕੀਤੇ ਨੇ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਇੱਕ ਐਨਰਜੀ ਦਿੰਦਾ ਹੈਗਾ, ਇੱਕ ਲਾਈਕ it's an oxygen ਕਿ ਜਦ ਸਾਨੂੰ ਪਤਾ ਲੱਗਦਾ ਹੈ ਵੀ ਅਸੀਂ ਕੁਝ ਕਰ ਰਹੇ ਹਾਂ, ਉਹਦੇ ਨਾਲ ਕੁਝ ਬਿਹਤਰੀ ਹੋ ਰਹੀ ਹੈ, ਕਮਿਊਨਿਟੀ ਨੂੰ ਫਾਇਦਾ ਹੋ ਰਿਹਾ ਹੈ, so we want to do more of it, so
oxygen. ਜੇ ਆਪਾਂ ਗੱਲ ਕੀਤੀ ਜਾਵੇ ਤੁਹਾਡੇ ਏਰੀਏ ਦੀ, ਤੁਹਾਡੀ ਕਨਸਟੀਚੁਐਂਸੀ ਦੀ, ਇਹਦੇ ਵਿੱਚ ਜੇ ਕੰਮਾਂ ਦੀ ਆਪਾਂ ਗੱਲ ਕੀਤੀ ਜਾਵੇ, ਵੈਸੇ ਤਾਂ ਬਹੁਤ ਕੰਮ ਹੋ ਰਿਹਾ ਪਿਛਲੇ ਕਈ ਸਾਲਾਂ ਤੋਂ, ਛੇ ਸੱਤ ਸਾਲ ਹੋ ਗਏ, ਪਰ ਕੋਈ ਲੇਟੈਸਟ ਦੇ ਵਿੱਚ ਜਿਹੜਾ ਕੋਈ ਆਪਾਂ ਪ੍ਰੋਜੈਕਟ ਲਿਆਂਦੇ ਹੋਏ ਔਰ ਗਵਰਨਮੈਂਟ ਕੰਨੀਓਂ ਪਾਸ ਕਰ, ਉਹਦੇ ਬਾਰੇ ਕੁਝ ਦੱਸੋ।
ਜੀ ਬਿਲਕੁਲ, ਡੈਫੀਨਿਟਲੀ। ਜਿਹੜੇ ਇੱਥੇ ਆਪਣੀ ਸਭ ਤੋਂ ਵੱਡੀ ਪ੍ਰੋਬਲਮ ਸੀਗੀ, ਮਾਲਟਨ ਦੇ ਵਿੱਚ ਦੋ ਹਾਈ ਸਕੂਲ ਸੀਗੇ। ਪੂਰੇ ਪੀਲ ਰੀਜਨ 'ਚ ਹਰ ਹਾਈ ਸਕੂਲ ਦੇ ਵਿੱਚ ਸਪੋਰਟਸ ਫੈਸਿਲਿਟੀ ਸੀਗੀ। ਸਾਡਾ ਇੱਕ ਮਾਲਟਨ ਕੱਲਾ ਸੀਗਾ ਜਿਹਦੇ 'ਚ ਦੋ ਹਾਈ ਸਕੂਲ ਸੀ, ਜਿਹਦੇ 'ਚ ਦੋਨਾਂ 'ਚ ਸਪੋਰਟਸ ਫੈਸਿਲਿਟੀ ਨਹੀਂ ਸੀ। ਅੱਜ ਬੜੇ ਮਾਣ ਨਾਲ ਕਹਿ ਸਕਦੇ ਹੈਗੇ ਆ, ਪਿਛਲੇ ਛੇ ਸਾਲਾਂ ਦੇ ਵਿੱਚ ਅ, ਦੋਨਾਂ ਸਪੋਰਟਸ ਫੈਸਿਲਿਟੀ ਲੈ ਕੇ ਆਏ ਹੈਗੇ ਆ। I am thankful to Minister of Education, ਜਿਨ੍ਹਾਂ ਨੇ ਸਾਨੂੰ ਇੱਕ ਸਪੋਰਟਸ ਫੈਸਿਲਿਟੀ ਦਿੱਤੀ ਹੈ, ਐਂਡ ਮਿਨਿਸਟਰ ਆਫ ਇਨਫਰਾਸਟ੍ਰਕਚਰ, ਜਿਨ੍ਹਾਂ ਨੇ ਸਾਨੂੰ ਦੂਸਰੀ ਸਪੋਰਟਸ ਫੈਸਿਲਿਟੀ ਦਿੱਤੀ ਹੈ। ਸੋ ਅੱਜ ਦੇ ਦਿਨ ਅਗਰ ਗੱਲ ਕਰੀਏ, ਅ, ਪਿਛਲੇ ਦੋ ਸਾਲਾਂ ਦੇ ਵਿੱਚ we are able to bring two outdoor track and field arenas to both the high schools, ਔਰ ਉਹ ਜਿਹੜੀ ਕਮੀ ਸੀਗੀ, ਉਹ ਅਸੀਂ ਪੂਰੀ ਕਰ ਸਕੇ ਹੈਗੇ ਆ।
ਔਰ ਜੇ ਆਪਾਂ ਗੱਲ ਸਰਕਾਰ ਦੀ ਗੱਲ ਕੀਤੀ ਜਾਵੇ ਜੀ, ਵੈਸੇ ਤਾਂ ਬੜਾ ਵੱਡਾ ਪ੍ਰੋਜੈਕਟ ਹਾਈਵੇ ਵਾਲਾ ਲੈ ਕੇ ਆ ਰਹੀ ਹੈ ਜਿਹੜਾ ਚਾਰ ਸੌ ਤੇਰਾਂ ਦਾ, ਉਸ ਤੋਂ ਇਲਾਵਾ ਵੀ ਕਈ ਪ੍ਰੋਜੈਕਟ ਚੱਲਦੇ ਆ, ਪਰ ਜੇ ਤੁਸੀਂ ਕੁਝ ਬਰੀਫ ਕਰਨਾ ਚਾਹੋ ਵੀ ਜਿਹੜੀ ਪ੍ਰੋਵਿੰਸ ਦੀ ਗਵਰਨਮੈਂਟ ਆ ਜਿਹੜੀ, ਕਿਸ ਤਰ੍ਹਾਂ ਉਹ ਲੋਕਾਂ ਦੇ ਜਿਹੜੇ ਕੀਤੇ ਵਾਅਦੇ ਸੀ ਉਹ ਪੂਰੇ ਕਰ ਰਹੀ?
ਜੀ ਡੈਫੀਨਿਟਲੀ, ਜਿਹੜੀ ਸਭ ਤੋਂ ਜ਼ਿਆਦਾ ਗੱਲ ਅੱਜ ਦੀ ਜ਼ਰੂਰਤ ਹੈਗੀ ਅਫੋਰਡੇਬਿਲਿਟੀ। ਅੱਜ ਕੱਲ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਾਰਕੀਟ 'ਚ ਬਹੁਤ ਅਨਸਰਟਨਿਟੀ ਹੈਗੀ ਹੈ, ਜੌਬਸ ਦੀ ਇਸ਼ੂ ਹੈਗੀ ਹੈ। ਸੋ ਜਿਹੜੀ ਫੋਕਸ ਇਸ ਵਕਤ ਸਭ ਤੋਂ ਜ਼ਿਆਦਾ ਗਵਰਨਮੈਂਟ ਕਰ ਰਹੀ ਹੈ, ਉਹ ਇਸੀ ਦੇ ਉੱਤੇ ਕਰ ਰਹੀ ਹੈਗੀ ਹੈ ਕਿ ਅਫੋਰਡੇਬਿਲਿਟੀ ਜਿਹੜੀ ਹੈਗੀ ਹੈ, ਉਹਦੇ ਵਿੱਚ ਕਿਸ ਤਰੀਕੇ ਲੋਕਾਂ ਦੀ ਮਦਦ ਕੀਤੀ ਜਾ ਸਕੇ। ਐਲ ਆਰ ਟੀ ਲੈ ਕੇ ਆ ਰਹੇ ਹੈਗੇ ਆ, ਵਨ ਫੇਅਰ ਪ੍ਰੋਗਰਾਮ। ਜੇ ਤੁਸੀਂ ਮੰਨ ਲਓ ਮਿਸਿਸਾਗਾ, ਬਰੈਂਪਟਨ ਤੋਂ ਡਾਊਨਟਾਊਨ ਜਾਂਦੇ ਆ, ਤੁਹਾਨੂੰ ਦੋ, ਤਿੰਨ, ਚਾਰ ਨਹੀਂ, ਇੱਕੋ ਹੀ ਸਿਰਫ ਫੇਅਰ ਲੱਗਦਾ ਹੈਗਾ, ਉਹਦੀ ਗੱਲ ਕਰੀਏ। ਇਸ ਤੋਂ ਇਲਾਵਾ ਹਸਪੀਟਲ ਨਵਾਂ ਬਣਾ ਰਹੇ ਹੈਗੇ ਆ ਤੇ ਇਹ ਜਿਹੜੇ ਜਿਹੜੇ ਪ੍ਰੋਜੈਕਟ ਇਸੇ ਕਰਕੇ ਕਰ ਰਹੇ ਹੈਗੇ ਆ, ਇਹਦੇ ਨਾਲ ਜੌਬਸ ਕ੍ਰੀਏਟ ਹੁੰਦੀਆਂ ਨੇ, ਲੋਕਾਂ ਨੂੰ ਫੈਸਿਲਿਟੀਆਂ ਮਿਲਦੀਆਂ ਨੇ, ਲਾਈਫ ਅਫੋਰਡੇਬਲ ਬਣਦੀ ਹੈਗੀ ਹੈ। ਲਾਇਸੈਂਸ ਪਲੇਟ ਸਟਿੱਕਰ ਦੀ ਗੱਲ ਕਰੀਏ, ਦੋ ਦੋ ਤਿੰਨ ਤਿੰਨ ਘੰਟੇ ਲੱਗ ਜਾਂਦੇ ਸੀ, ਹੁਣ ਉਹ ਨਹੀਂ ਲੱਗਦੇ ਹੈਗੇ ਆ। ਉਹਨਾਂ ਦੇ ਇੱਕ ਸੌ ਵੀਹ ਡਾਲਰ ਪਰ ਕਾਰ ਦੇ ਹਿਸਾਬ ਨਾਲ ਬਚਦੇ ਨੇ। ਸੋ ਕੋਈ ਵੀ ਟੈਕਸ ਪਿਛਲੇ ਛੇ ਸਾਲਾਂ 'ਚ, ਕੋਈ ਵੀ ਫੀਸ ਪਿਛਲੇ ਛੇ ਸਾਲਾਂ 'ਚ ਨਹੀਂ ਵਧਾਈ ਗਈ ਹੈਗੀ ਹੈ। ਜਦ ਕਿ ਆਮ ਤੌਰ ਤੇ ਹਮੇਸ਼ਾ ਇਹ ਦੇਖਿਆ ਜਾਂਦਾ ਕਿ ਗਵਰਨਮੈਂਟਸ ਦੇ ਕੋਲ ਤਰੀਕਾ ਹੁੰਦਾ ਹੈਗਾ ਕਿ ਪੈਸੇ ਇਕੱਠੇ ਕਰਨੇ ਲੋਕਾਂ ਤੋਂ ਤੇ ਟੈਕਸ ਇਨਕਰੀਜ਼ ਕਰ ਦਿਓ। ਸਾਡੀ ਗਵਰਨਮੈਂਟ ਲੋਕਾਂ ਦੇ ਉੱਤੇ ਵਿਸ਼ਵਾਸ ਕਰਦੀ ਹੈ, ਉਹ ਬਿਲੀਵ ਕਰਦੀ ਹੈ ਕਿ ਜਦ more businesses will come, more hard working people will be working, they make more money and they'll give more tax to the people. ਸੋ ਪਿਛਲੇ ਛੇ ਸਾਲਾਂ ਚ ਅਗਰ ਗੱਲ ਕਰੀਏ, ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੇ ਕਿ ਇੱਕ ਸੌ ਚੁਰੰਜਾ ਇੱਕ ਸੌ ਚੁਰੰਜਾ ਬਿਲੀਅਨ ਡਾਲਰ ਰੈਵਨਿਊ ਹੁੰਦਾ ਸੀ, ਅੱਜ ਦੋ ਸੌ ਚਾਰ ਬਿਲੀਅਨ ਡਾਲਰ ਰੈਵਨਿਊ ਹੋ ਗਿਆ ਹੈਗਾ। ਜਿਹੜਾ ਇਹ ਇਨਕਰੀਜ਼ ਇਨ ਰੈਵਨਿਊ ਹੈ, ਉਹਦੇ ਵਿੱਚ ਕੋਈ ਵੀ ਇੱਕ ਵੀ ਸਿੰਗਲ ਵੀ ਫੀਸ ਨਹੀਂ ਇਨਕਰੀਜ਼ ਕੀਤੀ ਗਈ, ਸਿੰਗਲ ਟੈਕਸ ਨਹੀਂ ਲਗਾਇਆ ਗਿਆ। ਇਹ ਸਾਰੇ ਲੋਕਾਂ ਦੀ ਮਿਹਨਤ ਹੈਗੀ ਹੈ। ਸੋ
ਜੇ ਦੀਪਕ ਸਾਹਿਬ ਗੱਲ ਕੀਤੀ ਜਾਵੇ ਅਫੋਰਡੇਬਿਲਟੀ ਦੀ, ਜਿਵੇਂ ਤੁਸੀਂ ਕਿਹਾ ਵੀ, ਔਰ ਮਹਿੰਗਾਈ ਦੀ ਗੱਲ ਕੀਤੀ ਜਾਵੇ, ਲੋਕ ਕਿਤੇ ਨਾ ਕਿਤੇ ਆਪਾਂ ਜਿਵੇਂ ਕਹਿ ਰਹੇ ਹਾਂ ਵੀ ਗਵਰਨਮੈਂਟ ਨੇ ਆਪਾਂ ਜੌਬਾਂ ਕ੍ਰੀਏਟ ਕੀਤੀਆਂ, ਗਵਰਨਮੈਂਟ ਇਸ ਕੰਨੀ ਧਿਆਨ ਦੇ ਰਹੀ ਹੈ, ਨਾ ਟੈਕਸ ਕੋਈ ਇਨਕਰੀਜ਼ ਕਰ ਰਹੀ ਹੈ, ਪਰ ਫਿਰ ਵੀ ਲੋਕ ਕਿਤੇ ਨਾ ਕਿਤੇ ਜਿਹੜਾ ਵੈਸੇ ਤਾਂ ਮੇਰੇ ਹਿਸਾਬ ਨਾਲ ਪੂਰਾ ਵਰਲਡ ਦਾ ਹੀ ਸੰਕਟ ਹੈ, ਪਰ ਇੱਥੇ ਬਾਰੇ ਜੇ ਆਪਾਂ ਕੋਈ ਜਾਣਕਾਰੀ ਕਰੀਏ ਵੀ ਲੋਕਾਂ ਨੂੰ ਜਿਹੜੀ ਜੌਬ ਆ ਉਹ ਬੜੀ ਘੱਟ ਮਿਲਦੀ ਆ। ਜੌਬ ਦੀ ਵਜ੍ਹਾ ਨਾਲ ਲੋਕਾਂ ਦੇ ਜਿਹੜੇ ਸਰਕਲ ਆ ਉਹ ਘੱਟ ਗਏ ਨੇ ਔਰ ਕਿਤੇ ਨਾ ਕਿਤੇ ਜਿਹੜੀ ਅਫੋਰਡੇਬਿਲਟੀ ਆ, ਚਾਹੇ ਉਹ ਗਰੋਸਰੀ ਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦੀ ਹੋਵੇ, ਲੋਕ ਜਿਵੇਂ ਘਰਾਂ 'ਚ ਵੜ ਕੇ ਜੇ ਡਰ ਕੇ ਜੇ ਨਹੀਂ ਬਹਿ ਗਏ, ਇਹਦੇ ਲਈ ਵੀ ਗਵਰਨਮੈਂਟ ਕੁਝ ਕਰ ਰਹੀ ਹੈ ਜੀ ਅਵੇਅਰਨੈਸ ਲਈ?
ਡੈਫੀਨਿਟਲੀ ਨਹੀਂ ਨਹੀਂ ਨਾਟ ਖਾਲੀ ਅਵੇਅਰਨੈਸ, ਇਹਦੇ ਵਾਸਤੇ ਸਰਕਾਰ ਨੇ ਪਿਛਲੇ ਕੁਝ ਦਿਨਾਂ ਪਹਿਲੇ ਹੀ ਦੋ ਸੌ ਚਾਲੀ ਮਿਲੀਅਨ ਡਾਲਰ ਦਾ ਉਪਰਾਲਾ ਸ਼ੁਰੂ ਕੀਤਾ, ਉਹਨੂੰ ਕਹਿੰਦੇ ਨੇ ਸਕਿੱਲ ਡਿਵੈਲਪਮੈਂਟ ਫੰਡ।
ਹੂੰ ਹੂੰ
ਤੁਹਾਨੂੰ ਜਿਵੇਂ ਕਿ ਪਤਾ ਹੈਗਾ ਕਿ ਜੌਬਸ ਵਾਸਤੇ ਬੰਦੇ ਚਾਹੀਦੇ ਨੇ ਤੇ ਬੰਦਿਆਂ ਨੂੰ ਜੌਬਸ ਚਾਹੀਦੀਆਂ ਹੁੰਦੀਆਂ ਨੇ।
ਹੂੰ
ਹੁਣ ਜ਼ਰੂਰੀ ਨਹੀਂ ਹੈਗਾ ਕਿ ਜੇ ਤੁਹਾਨੂੰ ਵੈਲਡਰ ਦੀ ਜੌਬ ਚਾਹੀਦੀ ਹੈ ਤੇ ਬੰਦੇ ਕੋਲ ਸਕਿੱਲ ਸੈੱਟ ਵੈਲਡਰ ਦਾ ਨਹੀਂ ਹੈਗਾ, ਠੀਕ ਹੈ?
ਹੂੰ ਹੂੰ ਹੂੰ
ਉਹਨੇ ਹੋ ਸਕਦਾ ਟਰੱਕ ਚਲਾਇਆ ਹੋਵੇ, ਹੋ ਸਕਦਾ ਉਹਨੇ ਹੋਰ ਕੋਈ ਕੰਮ ਕੀਤਾ ਹੋਵੇ, ਟੈਕਸੀ ਡਰਾਈਵਰ ਹੋਵੇ।
ਹੂੰ
ਸੋ ਹੁਣ ਤੁਸੀਂ ਜੇ ਟੈਕਸੀ ਡਰਾਈਵਰ ਹੈਗੇ, ਤੁਹਾਡੇ ਕੋਲ ਜੌਬ ਨਹੀਂ ਹੈਗੀ ਮੰਨ ਲਓ, ਪਰ ਇੱਕ ਜੌਬ ਖਾਲੀ ਪਈ ਹੈਗੀ ਹੈ ਜਿਹੜੀ ਕਿ ਵੈਲਡਿੰਗ ਦੀ ਹੈਗੀ।
ਹੂੰ
So what the government is doing, they we call it Better Jobs Ontario program, ਜਿਹਦੇ ਚ ਤੁਸੀਂ ਫ੍ਰੀ ਆਪਣੀ ਟ੍ਰੇਨਿੰਗ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਘਰ ਦਾ ਖਰਚਾ ਚਲਾਉਣ ਵਾਸਤੇ ਗਵਰਨਮੈਂਟ ਪੈਸੇ ਦਿੰਦੀ ਹੈਗੀ ਹੈ ਔਰ ਉਸ ਜਿਹੜਾ ਪੈਸਾ ਹੈਗਾ, ਇਨਫੈਕਟ ਅਗਰ ਦੂਸਰੇ ਪਾਸੋਂ ਦੇਖੋ, ਗਵਰਨਮੈਂਟ ਨਹੀਂ ਪੈਸਾ ਦੇ ਰਹੀ, ਉਹ ਲੋਕਾਂ ਦਾ ਹੀ ਪੈਸਾ ਹੈਗਾ। ਸੋ ਇੱਕ ਜੌਬਲੈਸ ਜਿਹੜਾ ਬੰਦਾ, ਉਹ ਟ੍ਰੇਨਿੰਗ ਲੈ ਕੇ ਜੌਬ ਲੱਗ ਜਾਂਦਾ ਹੈਗਾ ਤੇ ਉਹਦੇ ਕਈ ਫਾਇਦੇ ਹੁੰਦੇ ਨੇ। ਨੰਬਰ ਇੱਕ, ਉਹ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ ਜਾਂਦਾ। ਦੂਜਾ, he starts paying to the government rather than taking from the government. ਔਰ ਜਿਹੜੀ ਵੀ ਜਗ੍ਹਾ ਤੇ ਉਹ ਕੰਮ ਕਰ ਰਿਹਾ ਹੈਗਾ, ਉਸ ਜਗ੍ਹਾ ਦੇ ਉੱਤੇ ਵੀ ਉਹ ਹੋਰ ਪ੍ਰੋਡਿਊਸ ਕਰਕੇ ਹੋਰ ਇਕਨੋਮੀ ਵਧਾ ਰਿਹਾ ਹੈਗਾ। ਸੋ ਅਗੇਨ ਮੈਂ through you would like to say ਕਿ ਅਗਰ ਕੋਈ ਵੀ ਬੰਦਾ ਹੈਗਾ ਜਿਹਦੀ ਜੌਬ ਸੀਗੀ ਔਰ ਜੌਬ ਨਹੀਂ ਹੈਗੀ, Better Jobs Ontario is a program. Achieve is a organization ਜਿਹੜੀ ਇੱਥੇ ਵੀ ਆਈ ਹੋਈ ਹੈਗੀ ਹੈ। They can meet them, reach it to them and they can help. ਬਹੁਤ ਬਹੁਤ ਧੰਨਵਾਦ ਜੀ,
ਸੋ ਧੰਨਵਾਦ ਜੀ, ਧੰਨਵਾਦ ਦੀਪਕ ਸਾਹਿਬ, ਐਂਡ ਬੈਸਟ ਵਿਸ਼ੇਸ ਸਾਡੇ ਕੰਨੀਓ। ਇਸ ਤਰ੍ਹਾਂ ਹੀ ਮਾਣ ਕਰਦੇ ਰਹੋ, ਲੋ- ਲੋਕ ਤੁਹਾਡੇ ਤੇ ਮਾਣ ਕਰਦੇ ਰਹਿਣ, ਤੁਹਾਡੇ ਤੇ ਕਰਦੇ, ਔਰ ਵੱਧ ਚੜ ਕੇ ਤੁਸੀਂ ਕਮਿਊਨਿਟੀ 'ਚ ਇਸੇ ਤਰ੍ਹਾਂ ਵਿਚਰਦੇ ਰਹੋ।
ਬਹੁਤ ਬਹੁਤ ਧੰਨਵਾਦ ਜੀ।
Thank you, thank you ਜੀ, thank you.
ਸੋ ਇਹ ਸਨ ਐਮਪੀਪੀ deepakanand, ਜਿਨ੍ਹਾਂ ਨੇ ਦੱਸਿਆ ਜਿਹੜਾ ਗਵਰਨਮੈਂਟ ਆਫ ਜਿਹੜੀ Ontario ਆ ਕਿਸ ਤਰ੍ਹਾਂ ਲੋਕਾਂ ਲਈ ਵੱਧ ਚੜ੍ਹ ਕੇ ਕੰਮ ਕਰ ਰਹੀ ਹੈ ਔਰ ਲੋਕਾਂ ਦੀ ਜਿਹੜੀ ਅਫੋਰਡੇਬਿਲਟੀ, ਜਿਹੜੀ ਅੱਜ ਕੱਲ੍ਹ ਮਹਿੰਗਾਈ ਦੀ ਮਾਰ ਹੈ ਔਰ ਲੋਕਾਂ ਤੋਂ ਜਿਹੜਾ ਗਰੋਸਰੀ ਤੱਕ ਅਫੋਰਡ ਨਹੀਂ ਹੋ ਰਹੀ, ਉਹਦੇ ਲਈ ਕੀ ਕੁਝ ਕਰ ਰਹੀ ਹੈ। ਉਹ ਕਹਿੰਦੇ ਵੀ ਗਵਰਨਮੈਂਟ ਦੇ ਐਸੇ ਐਸੇ ਪ੍ਰੋਗਰਾਮ ਨੇ ਜਿਹੜੇ ਘਰ ਬੈਠੇ ਹੀ ਤੁਸੀਂ ਐਜੂਕੇਟ ਹੋ ਸਕਦੇ ਹੋ ਫ੍ਰੀ ਦੇ ਵਿੱਚ ਔਰ ਕੱਲ੍ਹ ਨੂੰ ਸਕਿੱਲ ਇੱਕ ਆਪਦਾ ਪ੍ਰਾਪਤ ਕਰਕੇ, ਉਸ ਤਰ੍ਹਾਂ ਸਰਟੀਫਿਕੇਟ ਪ੍ਰਾਪਤ ਕਰਕੇ ਤੁਸੀਂ ਇਸ ਤਰ੍ਹਾਂ ਦੀਆਂ ਜੌਬ ਪ੍ਰਾਪਤ ਕਰ ਸਕਦੇ ਹੋ ਜਿਹੜੀਆਂ ਤੁਸੀਂ ਕਦੇ ਸੋਚੀਆਂ ਨਾ ਹੋਵੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਅਨਮੋਲ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, Mississauga, Canada.
Well, first of all, thank, thank you, everyone. I always start off by thanking each and every one of you, because if it wasn't for folks like yourself showing up, helping out on campaigns, door knocking, putting up signs, I wouldn't be here. Neither would my great colleagues, uh, be here. So we're very, very grateful. And, you know, I, I just wanna say, I'm gonna start at the end. Uh, I, the Minister of Energy, bringing energy to our great province. We are a nuclear energy powerhouse around the world. We can deliver energy all the way far south as Florida and sell our great energy. I just met with the uh, governor of New Jersey before I came here, and all the U S, they need, they need energy. We have the energy. We're gonna continue building on our energy capacity with the great leadership of Stephen Lecce. I, he used to be, we used to call him the Minister of Education for Life, and he escaped from education. Now he's the Energizer Bunny 'cause he's bringing energy to, uh, not only Ontario, but all over Quebec and down to the U S. Nina, I always say what an incredible salesperson Nina is. You know, she's out there talking to small businesses and, and, and making sure that they thrive. The number you gave me, was it over half a million small businesses? four hundred sixty-five thousand. I think there was seventy thousand companies registered last year. Yeah. And here's another super salesperson. Deepak is the hardest working M P P we have down there. And he loves, you know something? He, he loves sending me pictures of canvassing and going to companies, and he sends them to me every day. I never got one in the last couple of days, but he's, no, and he, and he called me, he goes, do you want me to stop sending them to you?
I thought, I thought.
I said, no, keep sending me those pictures because I love seeing you out there in the community. But I'll tell you, all of you are doing an incredible job. I wouldn't be here either if it wasn't for an incredible team. And I want to give a shout out um, to some really close friends of our, our party and our community here are the great firefighters. You guys are champs. The bylaw officers beside them, and our incredible police right over there, the good-looking guy with the back to us.
Uh, with Peel Region, there he is. Oh, he's okay, they're pointing at each other. Anyways, we're just blessed to have our, our frontline uh, folks there. You know, you look at six years ago. Six years ago when we came into office, a little over six, six years and two months, uh, had three hundred thousand jobs chased out of our province. Companies were leaving. People were losing their jobs. High energy costs, high uh, red tape and regulations, taxes, the whole shebang, and that's why companies were leaving. Let's move forward. Let's move forward six years. There's over eight hundred thousand more people working today than there was six years ago. That's eight hundred thousand people getting a better job and a bigger paycheck. And I told, uh, I told our great uh, friends, I love the U S, the New Jersey governor that came over. I said, Governor, last year, Ontario created more manufacturing jobs than all fifty U S states combined. Think of that. That's a massive, massive number. a hundred sixty thousand jobs so far this year. We're attracting more and more companies. We're the number one location anywhere in the world for E V production, meaning battery manufacturing or E V vehicles. Think of this. We, we have five of the largest auto manufacturers in the world right here in Ontario. No one else in, in the world has in one jurisdiction five of the largest manufacturers when it comes to E V. We saw Volkswagen invest seven billion dollars, building the fourth largest building in the world, the largest battery plant in North America. And we thought, wow, how can we top that? Sure enough, Honda comes along with a fifteen billion dollar investment right here in, in Ontario, making sure there's reciprocal jobs that run off those plants, no matter if it's here in Mississauga, which is a huge manufacturing area in our province, creating more jobs there as, as well. And the tech sector, we're seeing it growing faster than anything, over three hundred sixty-five percent faster than uh, Silicon Valley and San Francisco Bay Area. We've seen over five billion dollars invested in life sciences and pharmaceutical. We're gonna keep attracting business. I just talked to the Minister of Economic Development, Vic Fedeli, and he's figuring this year alone, we will hit fifty billion dollars of new investment. We're at about forty-five billion dollars. There's more companies coming on board all over the world, building the largest transit system in North America right now. We're expanding hospitals, and guess what? Mississauga has gonna have the largest hospital in all of Canada. That's over twelve billion dollars on, on three sites. We're expanding long-term care as well, pouring money into infrastructure like Highway four thirteen and the Bradford Bypass.
Alleviating, alleviating the traffic jams everywhere. Everywhere you go, there's traffic jams. Well, we're gonna alleviate that by building more highways and creating the environment and the conditions for companies to come here and thrive and prosper and grow. My friends, I want to thank you for coming out today. We are forever grateful. And my number one message to our team is never forget your roots, never forget where you came from, and always, always take care of your community. Be out there door knocking all the time. And I know these three champions never stop door knocking. I gotta watch that bee. <laughs> I got a habit of eating bees.